ਕੇਂਦਰ ਸਰਕਾਰ ਵੱਲੋਂ ਬਣਾਏ ਗਏ ਵਕਫ ਐਕਟ ਦੋ ਹਜ਼ਾਰ ਪੱਚੀ ਨੂੰ ਪੰਜਾਬ ਵਿੱਚ ਲਾਗੂ ਨਾ ਕੀਤਾ ਜਾਵੇ। Khanna ਮਦਰਾਸਾ ਸ਼ੇਖ ਅਹਿਮਦ ਸਰਹੰਦੀ, ਆਜ਼ਾਦ ਨਗਰ Khanna ਮਸਜਿਦ ਵਿਖੇ ਪਹੁੰਚੇ ਜਨਾਬ ਅਬਦੁਲ ਬਰੀ, ਚੇਅਰਮੈਨ ਮਾਈਨੋਰਿਟੀ ਕਮਿਸ਼ਨ ਨੂੰ ਆਲ ਇੰਡੀਆ ਮਿੱਲੀ
उसके बाद में आपके शहर Khanna ਆਈਵੀਵਾਈ ਹਸਪੀਟਲ में मैंने अपनी सेवाएं एज ए इमरजेंसी
ਜਿੱਥੇ ਮੇਰੀ ਕੌਮ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ, ਕੋਈ ਕਿਸੇ ਚੀਜ਼ ਦੀ ਕੋਈ ਡਿਮਾਂਡ ਹੈ ਸਰਕਾਰ ਵੱਲੋਂ, ਤੇ ਮੈਂ ਉਹਨਾਂ ਨੂੰ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕਰਾਂ। ਮੈਂ ਇੱਥੇ ਪਹੁੰਚਾ, ਇਹਨਾਂ ਨੂੰ ਜਿਹੜਾ ਮੈਮੋਰੰਡਮ ਦਿੱਤਾ।
ਤਰਮੀਮ ਬਿੱਲ, ਵਕਫ ਬੋਰਡ ਤਰਮੀਮ ਬਿੱਲ ਦੋ ਹਜ਼ਾਰ ਚੌਵੀ ਦਾ ਜਿਹੜਾ ਹੈ, ਉਹਦੇ ਵਾਸਤੇ ਇੱਕ ਮੈਮੋਰੰਡਮ ਦਿੱਤਾ ਗਿਆ ਹੈ ਕਿ ਅ, ਕਮ ਸੇ ਕਮ ਇਹ ਭਗਵੰਤ ਮਾਨ ਜੀ ਆਪਣੇ ਸਟੇਟ ਦੇ ਵਿੱਚ ਇਸ ਚੀਜ਼ ਦਾ ਐਲਾਨ ਕਰਨ ਕਿ ਭਈ ਅਸੀਂ ਇਹਨੂੰ ਲਾਗੂ ਨਹੀਂ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਕੇਂਦਰ ਸਰਕਾਰ ਵੱਲੋਂ ਬਣਾਏ ਗਏ ਵਕਫ ਐਕਟ ਦੋ ਹਜ਼ਾਰ ਪੱਚੀ ਨੂੰ ਪੰਜਾਬ ਵਿੱਚ ਲਾਗੂ ਨਾ ਕੀਤਾ ਜਾਵੇ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਦੇਣ ਲਈ ਇੱਕ ਮੰਗ ਪੱਤਰ ਦਿੱਤਾ ਗਿਆ। Khanna ਮਦਰਾਸਾ ਸ਼ੇਖ ਅਹਿਮਦ ਸਰਹੰਦੀ, ਆਜ਼ਾਦ ਨਗਰ Khanna ਮਸਜਿਦ ਵਿਖੇ ਪਹੁੰਚੇ ਜਨਾਬ ਅਬਦੁਲ ਬਰੀ, ਚੇਅਰਮੈਨ ਮਾਈਨੋਰਿਟੀ ਕਮਿਸ਼ਨ ਨੂੰ ਆਲ ਇੰਡੀਆ ਮਿੱਲੀ ਕੌਂਸਲ ਦੇ ਪ੍ਰਧਾਨ ਕਾਰੀ ਸ਼ਕੀਲ ਅਹਿਮਦ ਅਤੇ ਮੁਸਲਿਮ ਵਿਕਾਸ ਕਮੇਟੀ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ।
मैं उनके यहाँ पहुंचने पर अ, बल्कि बाकायदा हम लोगों से रूबरू होते रहते हैं। इस बिल को, इस काले बिल को अ, लागू नहीं होने देंगे। और जो वक्त मुकर्रर था, उन प्रोग्रामों की वजह से हमारे चेयरमैन साहब
उसके बाद मैंने मोहाली आईवीवाई हॉस्पिटल में अपनी सेवाएं एज ए मेडिकल ऑफिसर के रूप में दी हैं। उसके बाद में आपके शहर Khanna ਆਈਵੀਵਾਈ ਹਸਪੀਟਲ में मैंने अपनी सेवाएं as a emergency medical officer के रूप में दी हैं। अ, मैं अ, इंतज़ामिया कमेटी का अ, तहे दिल से शुक्रिया अदा करती हूँ कि जिन्होंने आज मुझे यहाँ आने का मौका दिया। और मैं ये कहना चाहती हूँ कि मदरसे के बच्चों के लिए और उनके फ्यूचर के लिए अ, उनके फ्यूचर के लिए काफ़ी दुआ गो हूँ। मैं चाहती हूँ कि दीन के साथ दुनिया भी बहुत ज़रूरी है और दुनिया के साथ दीन भी बहुत ज़रूरी है। उन्हें अच्छे से अच्छी तालीम हासिल की जाए। अ, उनके तालीम के लिए जो भी अ, मतलब मैं और मेरे अ, परिवार वाले सभी समाज सेवी हैं, तो जो भी हमसे बन पाया हम मदद करेंगे।
सत्तू जी, आज हमारे माइनॉरिटी डिपार्टमेंट के चेयरमैन ਆਏ ਸੀਗੇ Khanna 'ਚ। ਅਸੀਂ ਉਹਨਾਂ ਨੂੰ ਅ, ਦੋ ਤਿੰਨ ਮੰਗ ਪੱਤਰ ਦਿੱਤੇ ਹਨ। ਇੱਕ ਤਾਂ ਜਿਹੜਾ ਇਹ ਅ, ਬਿੱਲ ਅ, ਅਮ, ਅ, इसमें म- तरमीम बिल, वक्फ बोर्ड तरमीम बिल दो हज़ार चौबीस का ਜਿਹੜਾ ਹੈ, ਉਹਦੇ ਵਾਸਤੇ ਇੱਕ ਮੈਮੋਰੰਡਮ ਦਿੱਤਾ ਗਿਆ ਹੈ ਕਿ ਅ, ਕਮ ਸੇ ਕਮ ਇਹ ਭਗਵੰਤ ਮਾਨ ਜੀ ਆਪਣੇ ਸਟੇਟ ਦੇ ਵਿੱਚ ਇਸ ਚੀਜ਼ ਦਾ ਐਲਾਨ ਕਰਨ ਕਿ ਭਈ ਅਸੀਂ ਇਹਨੂੰ ਲਾਗੂ ਨਹੀਂ ਹੋਣ ਦੇਣਗੇ। तो ਇੱਕ ਤਾਂ ਇਹ ਤਰਮ ਸੀਗਾ, ਦੂਸਰੀ और ਬਹੁਤ ਸਾਰੀ ਡਿਮਾਂਡੇਂ ਸੀਗੀ ਕਿ ਭਈ ਅ, ਪਰ ਜਬ ਮਾਈਨੋਰਿਟੀ ਕਮਿਸ਼ਨ ਨੂੰ ਕਦੀ ਵੀ ਜਾਂ ਮਤਲਬ ਕੋਈ ਇਸ ਗੱਲ ਦੀ ਉਹ ਨਹੀਂ ਹੋਈ ਕਿ ਭਈ ਅ, ਮੁਸਲਿਮ ਮਾਈਨੋਰਿਟੀ ਜਿੱਥੇ ਜਿੱਥੇ ਰਹਿੰਦੀ ਹੈ, ਉਹਨਾਂ ਦੇ ਬਹੁਤ ਸਾਰੇ ਮਸਾਇਲ ਨੇ, ਜਿਵੇਂ ਕੋਈ ਇਹਨਾਂ ਦੇ ਕੋਲ ਇਸ ਤਰ੍ਹਾਂ ਕੀ ਮਾਈਨੋਰਿਟੀ ਹਾਲ ਨਹੀਂ ਹੈ, ਕਮਿਊਨਿਟੀ ਹਾਲ, ਜਿਹਦੇ ਵਿੱਚ ਇਹ ਛੋਟੇ ਮੋਟੇ ਪ੍ਰੋਗਰਾਮ ਕਰ ਸਕਣ। ਇਸ ਵਾਸਤੇ ਚੇਅਰਮੈਨ ਸਾਹਿਬ ਨੂੰ ਬੁਲਾਇਆ ਸੀ ਕਿ ਤੁਸੀਂ ਸਾਡੀ ਆਵਾਜ਼ ਭਗਵੰਤ ਮਾਨ ਜੀ ਤੱਕ ਪਹੁੰਚਾਓ ਔਰ ਸਾਨੂੰ ਜਿਨ ਜਿਨ ਚੀਜ਼ੋਂ की ਲੋੜ ਹੈ, ਉਹਨਾਂ ਨੂੰ ਮੁਹੱਈਆ ਕਰਾਉਣ, क्योंकि माइनॉरिटी कमीशन चेयरमैन की जिम्मेदारी भी होती है कि वो अपनी आवाज़ बन करके सरकार तक ये ਗੱਲਾਂ ਪਹੁੰਚਾਉਣ। तो ਅਸੀਂ ਅੱਜ ਚੇਅਰਮੈਨ ਸਾਹਿਬ ਨੂੰ ਉਰੇ ਬੁਲਾ ਕੇ ਇਹ ਗੱਲਾਂ ਕੀਤੀ ਹੈ ਕਿ ਇੱਕ तो जो वक्फ बोर्ड तरमीम बिल है, ये अ, वाकई मुसलमानों के हक 'ਚ नहीं है और पूरे अ, हिंदुस्तान के मुसलमानों के ख़िलाफ़ नहीं है। ਆਪਾਂ ਇਹਦਾ ਪੁਰਜੋਰ ਅਮ, ਬਾਕਾਇਦਾ ਵਿਰੋਧ ਕਰਦੇ ਹਾਂ ਔਰ ਇਹ ਮੈਮੋਰੰਡਮ ਦਿੱਤਾ ਗਿਆ ਹੈ। ਦੂਸਰੇ ਉਹਨਾਂ ਤੋਂ ਇੱਕ ਲਾਇਬ੍ਰੇਰੀ ਦੀਵਾਨਾ ਖਾਨ, ਗੁਲਾਮ ਮੁਹੰਮਦ ਦੀਵਾਨਾ ਖਾਨ, ਅ, ਜੋ Khanna ਸਿਵਲ ਹਸਪੀਟਲ ਵੀ ਜਿਨ੍ਹਾਂ ਦੇ ਨਾਮ ਤੇ ਹੈ, ਉਹਨਾਂ ਦੇ ਨਾਮ ਤੇ ਇੱਕ ਲਾਇਬ੍ਰੇਰੀ ਕਾਇਮ ਕੀਤੀ ਜਾਣ, ਜਿਹਦੇ ਅੰਦਰ ਸਾਰੇ ਹੀ ਧਰਮੋਂ ਕੇ ਪੁਸਤਕਾਂ ਮੌਜੂਦ ਹੋਣ ਔਰ ਧਾਰਮਿਕ ਪੁਸਤਕਾਂ ਕੇ ਨਾਲ ਨਾਲ ਬਾਕਾਇਦਾ ਸਿਆਸੀ ਅਤੇ ਸਮਾਜੀ ਔਰ ਜੋ ਸਹੀ ਤਾਰੀਖ ਨੇ, ਅ, ਜੋ ਸਾਡੇ ਬੜੋਂ ਨੇ ਕ੍ਰਾਂਤੀਕਾਰੀ ਦਾ ਕੰਮ ਕੀਤਾ ਹੈ और पहले भी अपने दुश्मनों को अ, यहाँ से खदेड़े हैं, चाहे वो ਅੰਗਰੇਜ਼ ਹੋਣ ਔਰ ਜਾਂ ਅੰਗਰੇਜ਼ਾਂ ਤੋਂ ਬਾਅਦ ਬਾਕਾਇਦਾ ਕੋਈ ਵੀ ਬਾਹਰੀ ਮੁਲਕ ਅ, ਜਦੋਂ ਵੀ ਜਾਂ ਮਤਲਬ ਇ- ਆ- ਆਪਣੀ ਅੱਖੋਂ ਨੂੰ ਇਧਰ ਨਹੀਂ ਇਧਰ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਅਸੀਂ ਇਹਦਾ ਮੂੰਹ ਤੋੜ ਜਵਾਬ ਦਿੱਤਾ ਹੈ। ऐसे क्रांतिकारियों की बाकायदा हमारे सामने लिस्ट हो, इसलिए लाइब्रेरी अ, की मांग की गई है।
ਮਿੱਲੀ ਕੌਂਸਲ ਦੇ ਪ੍ਰਧਾਨ ਕਾਰੀ ਸ਼ਕੀਲ ਅਹਿਮਦ ਤੇ ਅ, ਮੁਸਲਿਮ ਵਿਕਾਸ ਕਮੇਟੀ ਕੰਨੀਓਂ ਇੱਕ ਮੰਗ ਪੱਤਰ ਦਿੱਤਾ ਗਿਆ ਉਹਦਾ ਕੀ?
ਬਹੁਤ ਬਹੁਤ ਸ਼ੁਕਰੀਆ ਜੀ। ਪਹਿਲਾਂ ਤਾਂ ਤੁਹਾਡਾ ਮੈਂ ਸ਼ੁਕਰੀਆ ਅਦਾ ਕਰਨਾ ਚਾਹਾਂਗਾ। ਮੈਂ ਇੱਥੇ ਪਹੁੰਚਾ, ਕਾਰੀ ਸ਼ਕੀਲ ਸਾਹਿਬ ਅ, ਨੇ ਮੈਨੂੰ ਇਨਵਾਈਟ ਕੀਤਾ ਸੀ। ਮੈਂ ਸਭ ਤੋਂ ਪਹਿਲੇ ਕਾਰੀ ਸ਼ਕੀਲ ਸਾਹਿਬ ਦਾ, ਇਹਨਾਂ ਦੀ ਪੂਰੀ ਮੈਨੇਜਮੈਂਟ ਕਮੇਟੀ ਦਾ ਧੰਨਵਾਦ ਕਰਦਾ। ਪਰ ਮੈਂ ਇੱਥੇ ਪਹੁੰਚਣ ਦਾ ਮੇਰਾ ਅ, ਮਕਸਦ ਸਿਰਫ ਇਹ ਆ ਕਿ ਜਿੱਥੇ ਜਿੱਥੇ ਮੇਰੀ ਕੌਮ ਨੂੰ ਅ, ਕੋਈ ਪਰੇਸ਼ਾਨੀ ਆਉਂਦੀ ਹੈ, ਕੋਈ ਕਿਸੇ ਚੀਜ਼ ਦੀ ਕੋਈ ਡਿਮਾਂਡ ਹੈ ਸਰਕਾਰ ਵੱਲੋਂ, ਤੇ ਮੈਂ ਉਹਨਾਂ ਨੂੰ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕਰਾਂ। ਮੈਂ ਇੱਥੇ ਪਹੁੰਚਾ, ਇਹਨਾਂ ਨੇ ਜਿਹੜਾ ਮੈਮੋਰੰਡਮ ਦਿੱਤਾ ਮੈਨੂੰ, ਤਾਂ ਮੈਂ ਸਰਕਾਰ ਨੂੰ ਅ, ਚੇਤਾ ਕਰਾਵਾਂਗਾ ਤਾਂ ਉਹਨਾਂ ਨੂੰ ਭੇਜਾਂਗਾ ਤੇ ਅ, ਕੋਸ਼ਿਸ਼ ਕਰਾਵਾਂਗੇ ਜਿਹੜੇ ਇਹਨਾਂ ਦੀ ਮੰਗ ਹੈ, ਉਹ ਪੂਰੀ ਕਰਾਵਾਂ।
ਇੱਕ ਲਾਇਬ੍ਰੇਰੀ ਦੀ ਗੱਲ ਕੀਤੀ ਗਈ ਹੈ ਤੇ ਜਗ੍ਹਾ ਦੀ ਮੰਗ ਵੀ।
ਹਾਂਜੀ, ਇਨਸ਼ਾਅੱਲਾ ਮੈਂ ਪੂਰੀ ਪੂਰੀ ਕੋਸ਼ਿਸ਼ ਕਰੂੰਗਾ, ਹਰੇਕ ਜਿਹੜੀ ਜਿਹੜੀ ਡਿਮਾਂਡ ਡਿਮਾਂਡ ਰੱਖੀ ਹੈ ਉਹਨਾਂ ਨੇ, ਉਹਨਾਂ ਨੂੰ ਪੂਰੀ ਕਰਾਉਣ ਦੀ ਕੋਸ਼ਿਸ਼ ਪੂਰੀ ਅ, ਕਰਾ ਕੇ ਦੇਵਾਂ ਇਹਨਾਂ ਨੂੰ, ਕੋਸ਼ਿਸ਼ ਨਹੀਂ, ਕਰਾ ਕੇ ਦੇਵਾਂ।